ਜ਼ਕਰੀਆ ਖਾਨ ਨੇ ਜਲਾਦ ਬੁਲਾਇਆ, ਕਹਿਣ ਲੱਗਾ, ਭਾਈ ਤਾਰੂ ਸਿੰਘ ਦਾ ਖੋਪੜ ਉਤਾਰ ਦਿਓ। ਜਦ ਭਾਈ ਤਾਰੂ ਸਿੰਘ ਦਾ ਖੋਪੜ ਉਤਾਰਨ ਲੱਗਾ ਨਾ, ਭਾਈ ਤਾਰੂ ਸਿੰਘ ਦੇ ਰੰਬੀ ਰੱਖੀ ਗਈ ਖੋਪੜੀ ਦੇ ਉੱਪਰ। ਭਾਈ ਤਾਰੂ ਸਿੰਘ ਨੇ ਜਪਜੀ ਦੀ ਪਾਵਨ ਬਾਣੀ ਦਾ ਪਾਠ ਸ਼ੁਰੂ ਕੀਤਾ। ਉਧਰ ਜਲਾਦ ਨੇ ਜਦ ਭਾਈ ਤਾਰੂ ਸਿੰਘ ਦੀ ਖੋਪੜੀ ਤੇ ਰੰਬੀ ਰੱਖ ਕੇ ਹਥੌੜਾ ਮਾਰਿਆ ਤੇ ਭਾਈ ਤਾਰੂ ਸਿੰਘ ਦੇ ਖੋਪੜ ਦੇ ਵਿੱਚੋਂ ਲਹੂ ਦਾ ਜਿਵੇਂ ਝਰਨਾ ਨਿਕਲਣਾ ਸ਼ੁਰੂ ਹੋ ਗਿਆ। ਆਖੋ ਸਤਨਾਮ। ਭਾਈ ਤਾਰੂ ਸਿੰਘ ਦਾ ਮੁਖ ਭਿੱਜ ਗਿਆ ਖੂਨ ਦੇ ਨਾਲ, ਦਾੜ੍ਹਾ ਭਿੱਜ ਗਿਆ, ਭਾਈ ਤਾਰੂ ਸਿੰਘ ਦਾ ਸਰੀਰ ਖੂਨ ਦੇ ਨਾਲ ਭਿੱਜ ਗਿਆ। ਦੇਖੋ, ਗੁਰੂ ਕੇ ਸਿੱਖ ਦੀ ਸਿੱਖੀ ਕੇਸਾਂ ਦੇ ਨਾਲ ਨਿਭਣੀ ਸ਼ੁਰੂ ਹੋ ਗਈ। ਜਦ ਖੋਪੜ ਉਤਾਰਨ ਲੱਗੇ ਨਾ ਭਾਈ ਤਾਰੂ ਸਿੰਘ ਦਾ, ਤੇ ਜ਼ਕਰੀਆ